ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਬਣਿਆ ਹੋਇਆ ਜੋ, ਉਹਨਾਂ ਦੇ ਆਗੂ ਆਏ ਆ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਨੂੰ ਮਿਲਣ। ਇਹ ਸਾਰੀਆਂ ਤਸਵੀਰਾਂ ਉਹਨਾਂ ਦੀਆਂ ਆਉਣ ਦੀਆਂ ਤੇ ਉਹਨਾਂ ਨੂੰ ਸਰਦਾਰ ਜੀ ਨੂੰ ਮਿਲਣ ਦੀਆਂ ਹਨ।
ਸਾਡੇ ਧਰਮ ਨੂੰ
ਬਹੁਤ ਹੀ ਚੰਗੀ ਗੱਲ ਹੈ ਜੀ, ਜੇ ਕਿਸਾਨ ਜਥੇਬੰਦੀਆਂ ਦਾ ਏਕਾ ਹੋ ਜੇ ਤਾਂ ਅਸੀਂ ਜਿੱਤ ਵੱਲ ਵਧ ਜਾਵਾਂਗੇ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕੋਈ ਨਿੱਜੀ ਲੜਾਈ ਨਹੀਂ ਹੈ, ਇਹ ਸਾਰੇ ਪੰਜਾਬ ਦੀ ਤੇ ਸਾਰੇ ਦੇਸ਼ ਦੀ ਲੜਾਈ ਹੈ, ਜੋ ਆਪਣਾ ਮਰਨ ਵਰਤ ਤੇ ਬੈਠੇ ਨੇ। ਇੱਕ ਏਕਤਾ ਹੋਣ ਦੇ ਚਾਂਸ ਬਣ ਗਏ। ਹੁਣ ਕਿਸਾਨ ਨੇਤਾ ਦੂਸਰੇ ਵੀ ਆਏ ਹੈ, ਉਗਰਾਹਾਂ ਵੀ ਆਇਆ, ਦਰਸ਼ਨਪਾਲ, ਰਾਜੇਵਾਲ, ਸਾਰੇ ਆਗੂ ਇਹ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਦੇ ਕੋਲੇ ਆਏ ਆ, ਉਹਨਾਂ ਨੂੰ ਮਿਲਣ ਆਏ ਆ, ਦੁੱਖ ਸੁੱਖ ਸਾਂਝਾ ਕਰਨ ਆਏ ਆ। ਚਲੋ ਵਾਹਿਗੁਰੂ ਭਲੀ ਕਰੇ ਸਭ ਨੂੰ ਭਾਈ, ਏਕਾ ਹੋਵੇ ਜਥੇਬੰਦੀਆਂ ਦਾ, ਮੇਰੀ ਤਾਂ ਇਹੋ ਅਰਦਾਸ ਹੈ।
ਧੰਨਵਾਦ ਰਾਜੇਵਾਲ ਸਾਹਿਬ, ਤੁਸੀਂ ਆਏ ਹੋ ਚੱਲ ਕੇ, ਇਹ ਵੀ ਬਹੁਤ ਵੱਡੀ ਐਨਰਜੀ ਹੈ।
ਸੋ ਔਰੰਗਜ਼ੇਬ ਨੇ, ਕਿਉਂਕਿ ਆਪਾਂ ਇਤਿਹਾਸ ਦੇ ਨਾਲ ਇਸ ਮੋਰਚੇ ਨੂੰ ਜੋੜਨਾ ਹੈ, ਕੱਲੀਆਂ ਗੱਲਾਂ ਹੀ ਨਹੀਂ ਕਰਨੀਆਂ, ਗੁਰੂ ਇਤਿਹਾਸ ਨਾਲ ਰਲਾ ਕੇ ਇਸ ਮੋਰਚੇ ਦੀ ਚੜ੍ਹਦੀ ਕਲਾ ਮੰਗਣੀ ਹੈ। ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਜੀ ਆਇਆਂ ਨੂੰ,
ਉਹਨਾਂ ਸਮਿਆਂ ਦੇ ਵਿੱਚ
ਸਾਰਿਆਂ ਨੂੰ ਜੀ ਆਇਆਂ ਨੂੰ,
ਔਰੰਗਜ਼ੇਬ ਨੇ ਇੱਕ ਹੁਕਮ ਕਰ ਦਿੱਤਾ ਦਿੱਲੀ ਦੇ ਤਖਤ ਤੇ ਬੈਠ ਕੇ
ਜਿੰਨੇ ਵੀਰ ਆਏ ਨੇ। ਮੇਰੇ ਵੱਲੋਂ ਆਪ ਸਭ
ਕਿ ਕੇਵਲ ਇਸ ਧਰਤੀ ਦੇ ਉੱਤੇ ਇੱਕੋ ਧਰਮ ਰਹੇਗਾ, ਮੁਸਲਮਾਨ ਧਰਮ। ਬਾਕੀ
ਦੂਜੇ ਨੂੰ
ਉਹ ਧਰਮ ਹਰ ਇੱਕ ਪਿਆਰਾ ਹੁੰਦਾ ਹੈ,
ਜਗ੍ਹਾ ਥੋੜੀ ਨਾ
ਭਾਵੇਂ ਕੈਸਾ ਵੀ ਹੋਵੇ।
ਸਾਹਮਣਾ ਕਰ ਰਹੇ।
ਉਵੇਂ ਹਰਾਵਾਂਗੇ ਜਿਵੇਂ ਵੀਹ ਚ ਹਰਾਇਆ ਸੀ ਇੱਕੀ 'ਚ ਆਪਾਂ ਬੀਜੇਪੀ ਨੂੰ। ਮੰਗਾਂ ਮਨਾਵਾਂਗੇ ਆਪਾਂ, ਤਕੜੇ ਰਹੋ ਤੁਸੀਂ।
ਠੀਕ ਹੈ। ਕਾਇਮ ਰਹੋ, ਅਸੀਂ ਨਾਲ ਆ ਤੁਹਾਡੇ। ਹਾਂ, ਲੜਾਂਗੇ। ਕਰੋ ਹੱਥ ਉੱਪਰ ਐ ਕਰੋ, ਜਿੱਤਾਂਗੇ। ਹਾਂ, ਜਿੱਤਾਂਗੇ, ਜਿੱਤਾਂਗੇ।
ਚੜ੍ਹਦੀ ਕਲਾ ਜੀ।
ਸਾਰੇ ਤੁਹਾਡੇ ਵੱਲ ਦੇਖ ਰਹੇ ਨੇ, ਤੁਹਾਡੀ ਖੇਤ ਸਿਹਤ ਦੀ ਕਾਮਨਾ ਕਰਦੇ ਸਾਰੇ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਸੀਂ ਆਏ।